ਇਹ ਸਭ ਜੋ ਪੁਆੜਾ ਪੰਜਾਬ ਦੇ ਵਿੱਚ ਅੱਜ ਪੈ ਰਿਹਾ, ਨਿਹੰਗ ਸਿੰਘਾਂ ਦੇ ਵੱਲੋਂ ਥਾਣਿਆਂ ਨੂੰ ਘੇਰਾ ਬਣਾਇਆ ਜਾਂਦਾ ਹੈ, ਕਈ ਵਾਰ ਕਿਸੇ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਨਜਾਇਜ਼ ਤੌਰ ਤੇ ਵੀ ਕਾਫੀ ਕੁਝ ਹੋ ਰਿਹਾ।
ਇਹਨਾਂ ਦੇ ਬਾਣੇ ਲੈ ਲੈਣੇ ਚਾਹੀਦੇ ਨੇ। ਇਹਨਾਂ ਨੂੰ ਇਹ ਪੰਥ ਨੂੰ ਬਦਨਾਮ ਕਰਦੇ ਨੇ, ਸਾਡੀ ਛਵੀ ਨੂੰ ਖਰਾਬ ਕਰ ਰਹੇ ਨੇ। ਦੇਖੋ, ਇਹਨਾਂ ਨੂੰ ਜੇਲ੍ਹ 'ਚ ਡੱਕਣਾ ਚਾਹੀਦਾ ਹੈ। ਮੈਂ ਤੁਹਾਨੂੰ ਕਹਾਂ ਕਿ ਰੋਜ਼ ਇਹੋ ਜਿਹੇ ਮਾਮਲੇ ਨੇ। ਰੀਸੈਂਟ ਇੱਕ ਮੰਨ ਲਓ ਨਸ਼ੇ 'ਚ ਟੁੱਥ ਬੰਦਾ ਪੈਸੇ ਮੰਗਦਾ, ਫਰਲਾ ਸਜਾਇਆ ਵਾ ਉਹਨੇ। ਜਿਹੜੇ ਬੈਠੇ ਨੇ ਇੱਥੇ, ਚਾਹੇ ਮੇਰੇ ਲਾਗੇ ਇੱਥੇ ਧਰਨੇ ਤੇ ਚੰਡੀਗੜ੍ਹ ਬੈਠੇ ਨੇ।
ਰਾਜਾ ਰਾਜ ਸਿੰਘ ਦੀ ਗੱਲ ਕਰ ਰਹੇ?
ਮੈਂ ਉਸੇ ਦੀ ਗੱਲ ਕਰਦਾ, ਨਿਕੰਮੇ ਬੰਦੇ ਨੇ ਇਹ। ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਉਹ ਨਿਹੰਗ ਸਿੰਘ ਫਰਲੇ ਵਾਲਾ ਹੈ ਨੂਰਪੁਰ ਬੇਦੀ ਤੋਂ, ਉਹ ਨਸ਼ੇ ਦੇ ਟੁੰਨ ਤੇ ਪੈਸੇ ਮੰਗਦਾ ਫਿਰਦਾ ਹੈ ਦੁਕਾਨਾਂ ਤੇ, ਰੋਜ਼ ਉਹਦਾ ਕੰਮ ਆ, ਉਹਦੀ ਵੀਡੀਓ ਕਿੰਨੀ ਵਾਇਰਲ ਆ ਰਹੀ ਹੈ। ਪਰ ਜਿਹੜਾ ਨਿਹੰਗ, ਜਿਹੜੇ ਉਹਦੇ ਅੰਦਰ ਜਿਹੜੇ ਇਨਸਾਨ ਆ, ਜਿਨ੍ਹਾਂ ਇਨਸਾਨਾਂ ਨੇ ਇਹ ਬਾਣਾ ਪਾਇਆ ਵਾ, ਨੱਬੇ ਪਰਸੈਂਟ ਜਿਹੜੇ ਲੋਕ ਨੇ ਉਹ ਅੱਜ ਬਲੈਕਮੇਲਰਸ ਬਣ ਚੁੱਕੇ ਨੇ।
ਹੇਮਕੁੰਟ ਸਾਹਿਬ ਦੇ ਵਿੱਚ ਵੀ ਉੱਥੋਂ ਮਾਮਲਾ ਨਿਕਲ ਕੇ ਆਇਆ, ਜਿੱਥੇ ਕੁਝ ਸਥਾਨਕ ਲੋਕਾਂ ਦੇ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਲੜਾਈ ਕੀਤੀ ਗਈ, ਤਾਂ ਉੱਥੇ ਪਰਚਾ ਵੀ ਜਿਹੜਾ ਦਰਜ ਕੀਤਾ ਸੀਗਾ।
ਗੁਰਦੁਆਰਿਆਂ ਦੇ ਵਿੱਚ ਜਿਹੜੀ ਗੋਲਕ ਹੈ ਉਹ ਮੇਨ ਜਥੇਦਾਰ ਲੈ ਜਾਂਦਾ। ਇਹਨਾਂ ਨੂੰ ਕਿਤੇ ਨਾ ਕਿਤੇ ਤੇ ਕਦੇ ਤੁਹਾਨੂੰ ਬਲੈਕਮੇਲ ਕਰ ਲਿਆ, ਕਦੇ ਮੈਨੂੰ ਕਰ ਲਿਆ, ਕਦੇ ਕਿਸੇ ਨੂੰ ਕਰ ਲਿਆ। ਉਹਨਾਂ ਨੂੰ ਇੱਕ ਟੌਪਿਕ ਲੱਭਦੇ ਨੇ।
ਤੁਹਾਡਾ ਕਹਿਣਾ ਕਿ ਨੀਲੇ ਬਾਣੇ ਪਾ ਕੇ ਗਲਤ ਕੰਮ ਕਰ ਰਹੇ ਨੇ, ਇੱਕ ਜ਼ਰੀਆ ਬਣਾ ਲਿਆ ਕਮਾਈ ਕਰਨ ਦਾ।
ਨਾ ਤਾਂ ਇਹਨਾਂ ਦੀ ਕੋਈ ਧਰਮ ਨੂੰ ਦੇਣ ਆ ਅੱਜ, ਲੇਕਿਨ ਜਿਹੜੇ ਬਾਕੀ ਦਾ ਜਿਹੜਾ ਲਾਣਾ, ਇਹਨਾਂ ਨੇ ਕੀ ਕੀਤਾ ਵਾ? ਇਹਨਾਂ ਨੇ ਤਾਂ ਸਿਰਫ ਮੰਨ ਲਓ ਇੱਕ ਤਰ੍ਹਾਂ ਦੇ ਗੈਂਗਸਟਰ ਜਾਂ ਤੁਸੀਂ ਕਹਿੰਦੇ ਬਲੈਕਮੇਲਰ ਬਣ ਗਏ ਨੇ, ਹਮੇਸ਼ਾ ਲੋਕਾਂ ਨੂੰ ਡਰਾ ਕੇ, ਧਮਕਾ ਕੇ। ਇਹਨਾਂ ਨੂੰ ਸਰਕਾਰ ਨੱਥ ਕਿਉਂ ਨਹੀਂ ਪਾ ਰਹੀ? ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿਉਂ ਪਾਲ ਰਹੀ ਆ ਸਰਕਾਰ ਇਹਨਾਂ ਨੂੰ।
ਮੁੰਡਾ ਨਸ਼ਾ ਕਰਦਾ ਸੀਗਾ, ਨਸ਼ਾ ਛਡਾਉਣਾ ਸੀਗਾ, ਮੰਨਿਆ ਨਹੀਂ, ਉਹਦੇ ਤੇ ਕਿਰਪਾਨ ਚਲਾਤੀ, ਗੁੱਟ ਵੱਢਤਾ ਉਹਦਾ। ਅਜਿਹਾ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਵਿੱਚ ਨਿਹੰਗ ਸਿੰਘਾਂ ਦੀ ਛਵੀ ਨੂੰ ਬਹੁਤ ਹੀ ਸ਼ੁੱਧਤਾ ਦੇ ਨਾਲ ਦੇਖਿਆ ਜਾਂਦਾ ਸੀਗਾ, ਪਰ ਜਿਵੇਂ ਦੇ ਲਗਾਤਾਰ ਹਾਲਾਤ ਬਣਦੇ ਜਾ ਰਹੇ ਨੇ, ਛਵੀ ਜਿਹੜੀ ਹੈ ਖਰਾਬ ਹੁੰਦੀ ਜਾ ਰਹੀ ਹੈ। ਕਈ ਮਾਮਲੇ ਨਿਕਲ ਕੇ ਸਾਹਮਣੇ ਆਏ। ਹੇਮਕੁੰਟ ਸਾਹਿਬ ਦੇ ਵਿੱਚ ਵੀ ਉੱਥੋਂ ਮਾਮਲਾ ਨਿਕਲ ਕੇ ਆਇਆ, ਜਿੱਥੇ ਕੁਝ ਸਥਾਨਕ ਲੋਕਾਂ ਦੇ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਲੜਾਈ ਕੀਤੀ ਗਈ, ਤਾਂ ਉੱਥੇ ਪਰਚਾ ਵੀ ਜਿਹੜਾ ਦਰਜ ਕੀਤਾ ਸੀਗਾ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਆਖਰਕਾਰ ਇਹਨਾਂ ਸਭ ਚੀਜ਼ਾਂ ਦੀ ਵਜ੍ਹਾ ਕੀ ਆ? ਤਾਂ ਇਸ ਸਭ ਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਬਾ harjeet Rasulpur ਜੀ ਨੇ। ਆਪਾਂ ਜਾਣਾਂਗੇ ਕਿ ਇੱਕ ਨਿਹੰਗ ਸਿੰਘ ਦੀ ਛਵੀ ਜਿਹੜੀ ਹੈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਕਿਹੜੀਆਂ ਚੀਜ਼ਾਂ ਉਹਨੂੰ ਵਰਤਣੀਆਂ ਚਾਹੀਦੀਆਂ ਨੇ, ਕਿਹੜੀਆਂ ਬੰਦਸ਼ਾਂ ਦੇ ਵਿੱਚ ਰਹਿਣਾ ਚਾਹੀਦਾ, ਤੇ ਆਖਰ ਇਹ ਸਭ ਜੋ ਪੁਆੜਾ ਪੰਜਾਬ ਦੇ ਵਿੱਚ ਅੱਜ ਪੈ ਰਿਹਾ, ਨਿਹੰਗ ਸਿੰਘਾਂ ਦੇ ਵੱਲੋਂ ਥਾਣਿਆਂ ਨੂੰ ਘੇਰਾ ਬਣਾਇਆ ਜਾਂਦਾ ਹੈ, ਕਈ ਵਾਰ ਕਿਸੇ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਨਜਾਇਜ਼ ਤੌਰ ਤੇ ਵੀ ਕਾਫੀ ਕੁਝ ਹੋ ਰਿਹਾ। ਸੋ ਇਸ ਬਾਬਤ ਗੱਲਬਾਤ ਕਰਦੇ ਹਾਂ। ਬੱਚ ਕਿਵੇਂ ਦੇਖਦੇ ਹੋ, ਅੱਜ ਕੱਲ੍ਹ ਇੱਕ ਸਮਾਂ ਹੁੰਦਾ ਸੀ ਜਦੋਂ ਕਹਿੰਦੇ ਸੀ ਵੀ ਨਿਹੰਗ ਸਿੰਘ ਨੂੰ ਦੇਖ ਕੇ ਅਸੀਂ ਕਹਿੰਦੇ ਸੀ ਵੀ ਸਾਡੀ ਮਦਦ ਕਰਨ ਦੇ ਲਈ ਆ ਰਿਹਾ, ਜੇ ਕਿਸੇ ਬੰਦੇ ਨੂੰ ਲੋੜ ਹੈ ਹੱਥ ਮਾਰਦਾ ਸੀ, ਉਹਦੀ ਹੈਲਪ ਕੀਤੀ ਜਾਂਦੀ ਸੀ, ਪਰ ਅੱਜ ਕੱਲ੍ਹ ਜਿਹੜਾ ਲੋਕ ਨਿਹੰਗ ਸਿੰਘਾਂ ਤੋਂ ਡਰਨ ਲੱਗ ਗਏ ਨੇ।
ਦੇਖੋ, ਬਿਲਕੁਲ ਤੁਹਾਡੀ ਕਿਸੇ ਨਾ ਕਿਸੇ ਗੱਲ ਦੇ ਨਾਲ ਮੈਂ ਸਹਿਮਤੀ ਜ਼ਾਹਰ ਕਰਦਾ ਕਿ ਕਾਰਨ ਕੀ ਹੈ, ਜਿਹੜਾ ਗੁਰੂ ਦਾ ਬਖਸ਼ਿਆ ਹੋਇਆ ਬਾਣਾ, ਕੋਈ ਵੀ ਵਿਅਕਤੀ ਕਿਸੇ ਬਾਣੇ ਨੂੰ ਕਦੇ ਮਾੜਾ ਨਹੀਂ ਕਹਿੰਦਾ। ਅੱਜ ਵੀ ਲੋਕ ਬਾਣੇ ਦਾ ਸਤਿਕਾਰ ਕਰਦੇ ਨੇ, ਪਰ ਜਿਹੜਾ ਨਿਹੰਗ ਜਿਹੜੇ ਉਹਦੇ ਅੰਦਰ ਜਿਹੜੇ ਇਨਸਾਨ ਆ, ਜਿਨ੍ਹਾਂ ਇਨਸਾਨਾਂ ਨੇ ਇਹ ਬਾਣਾ ਪਾਇਆ ਵਾ, ਨੱਬੇ ਪਰਸੈਂਟ ਜਿਹੜੇ ਲੋਕ ਨੇ ਉਹ ਅੱਜ ਬਲੈਕਮੇਲਰਸ ਬਣ ਚੁੱਕੇ ਨੇ। ਉਹਨਾਂ ਨੂੰ ਆਪਣੇ ਆਪ ਨੂੰ ਵਿਹਲੇ ਨੇ ਕਿਉਂਕਿ ਇਨਕਮ ਸੋਰਸ ਕੋਈ ਹੈ ਨਹੀਂ। ਗੁਰਦੁਆਰਿਆਂ ਦੇ ਵਿੱਚ ਜਿਹੜੀ ਗੋਲਕ ਹੈ ਉਹ ਮੇਨ ਜਥੇਦਾਰ ਲੈ ਜਾਂਦਾ ਅਤੇ ਇਹਨਾਂ ਨੂੰ ਕਿਤੇ ਨਾ ਕਿਤੇ ਤੇ ਕਦੇ ਤੁਹਾਨੂੰ ਬਲੈਕਮੇਲ ਕਰ ਲਿਆ, ਕਦੇ ਮੈਨੂੰ ਕਰ ਲਿਆ, ਕਦੇ ਕਿਸੇ ਨੂੰ ਕਰ ਲਿਆ। ਉਹਨਾਂ ਨੂੰ ਇੱਕ ਟੌਪਿਕ ਲੱਭਦੇ ਨੇ, ਕਦੇ ਕਿਸੇ ਏਜੰਟ ਦੇ ਦੁਆਲੇ ਹੋ ਗਏ, ਕਦੇ ਕਿਸੇ ਦੇ ਤਲਾਕ ਵਾਲੇ ਦੇ ਦੁਆਲੇ ਹੋ ਗਏ, ਕਦੇ ਕਿਸੇ ਦੁਕਾਨ ਵਾਲੇ ਦੇ ਦੁਆਲੇ ਹੋ ਗਏ। ਇਹ ਲੱਭਦੇ ਨੇ ਕਿਸੇ ਨਾ ਕਿਸੇ ਢੰਗ ਨਾਲ ਉਸ ਬੰਦੇ ਨੂੰ ਬਲੈਕਮੇਲ ਕਰਕੇ ਉੱਤੇ ਪੈਸੇ ਹੜੱਪਣਾ ਚਾਹਣਾ।
ਤੁਹਾਡਾ ਕਹਿਣਾ ਕਿ ਨੀਲੇ ਬਾਣੇ ਪਾ ਕੇ ਗਲਤ ਕੰਮ ਕਰ ਰਹੇ ਨੇ, ਇੱਕ ਜ਼ਰੀਆ ਬਣਾ ਲਿਆ ਕਮਾਈ ਕਰਨ ਦਾ।
ਡੈਫੀਨੈਟਲੀ। ਦੇਖੋ, ਕਾਰਨ ਕੀ, ਨਾ ਤਾਂ ਇਹਨਾਂ ਦੀ ਕੋਈ ਧਰਮ ਨੂੰ ਦੇਣ ਅੱਜ ਅੱਜ ਕੀ ਦੇਣ ਹੈ ਸਮਾਜ ਦੇ ਵਿੱਚ ਜਿਹੜੀਆਂ ਅੱਛੀਆਂ ਜਥੇਬੰਦੀਆਂ ਨੇ, ਜਿਵੇਂ ਬਾਬੇ ਬਕਾਲੀਏ ਨੇ, ਬਾਬਾ ਜੋਗਾ ਸਿੰਘ ਸਾਹਿਬ ਜੀ ਹੈਗੇ ਨੇ, ਬਾਬਾ ਅਵਤਾਰ ਸਿੰਘ ਜੀ ਨੇ, ਉਹ ਤੋਂ ਬਾਅਦ ਹਰੀਆਂ ਵੇਲਾਂ ਵਾਲੇ ਹੈਗੇ ਨੇ, ਬਾਬਾ ਦਵਿੰਦਰ ਸਿੰਘ ਜੀ ਬਾਬਾ ਕਪੂਰ ਸਿੰਘ ਵਾਲੇ ਹੈਗੇ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਬਲਵਿੰਦਰ ਸਿੰਘ ਕੈਲੇ ਵਾਲੇ ਹੈਗੇ ਨੇ। ਇਹ ਜਿਹੜੇ ਨੇ ਇਹਨਾਂ ਦਾ ਕਦੇ ਵੀ ਤੁਹਾਨੂੰ ਕੋਈ ਸਿੰਘ ਐਦਾਂ ਨਹੀਂ ਮਿਲੂਗਾ। ਲੇਕਿਨ ਜਿਹੜੇ ਬਾਕੀ ਦਾ ਜਿਹੜਾ ਲਾਣਾ, ਇਹਨਾਂ ਨੇ ਕੀ ਕੀਤਾ ਵਾ, ਇਹਨਾਂ ਨੇ ਤਾਂ ਸਿਰਫ ਮੰਨ ਲਓ ਇੱਕ ਤਰ੍ਹਾਂ ਦੇ ਗੈਂਗਸਟਰ ਜਾਂ ਤੁਸੀਂ ਕਹਿੰਦੇ ਬਲੈਕਮੇਲਰ ਬਣ ਗਏ ਨੇ, ਹਮੇਸ਼ਾ ਲੋਕਾਂ ਨੂੰ ਡਰਾ ਕੇ ਧਮਕਾ ਕੇ। ਇਹਨਾਂ ਨੂੰ ਸਰਕਾਰ ਨੱਥ ਕਿਉਂ ਨਹੀਂ ਪਾ ਰਹੀ? ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿਉਂ ਪਾਲ ਰਹੀ ਆ ਸਰਕਾਰ ਇਹਨਾਂ ਨੂੰ, ਕੀ ਡਰ ਹੈ ਪੰਜਾਬ ਸਰਕਾਰ ਨੂੰ ਇਹਨਾਂ ਨੂੰ? ਇਹਨਾਂ ਸਾਰੇ ਜਿਹੜੇ ਲੋਕ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਰੀਸੈਂਟ ਕਿੰਨੇ ਤੁਸੀਂ ਦੇਖਦੇ ਨੇ, ਕਦੇ ਕਿਸੇ ਚੌਂਕੀ ਵਾਲੇ ਕੋਲ ਚਲੇ ਗਏ, ਤੂੰ ਇਹ ਕੀ ਕਰਦਾ, ਕਦੇ ਕਿਸੇ ਕੋਲ ਚਲੇ ਗਏ, ਕਿਉਂਕਿ ਜੇ ਪੰਗਾ ਲੈਣਾ ਕਿਸੇ ਬਰਾਬਰ ਦੇ ਪਿੱਛੇ ਗਏ ਤੇ ਇਹ ਇੱਕ ਕ੍ਰਿਸਚਨਾਂ ਦੀ ਚਰਚ ਵਿੱਚ ਅਸੀਂ ਬੰਦ ਕਰਾ ਦੂੰਗੇ। ਜਦ ਉਹਨਾਂ ਲੋਕਾਂ ਨੇ ਚੱਕੇ ਨਾ ਪੱਥਰ ਤੇ ਰੋੜੇ, ਫਿਰ ਖੇਤਾਂ 'ਚ ਭੱਜਣ ਨੂੰ ਮੌਕਾ ਨਹੀਂ ਮਿਲਿਆ ਇਹਨਾਂ ਲੋਕਾਂ ਨੂੰ। ਸੋ ਕਮਜ਼ੋਰ ਬੰਦਿਆਂ ਨੂੰ ਦੱਬਣਾ ਇਹ ਖਾਲਸੇ ਦਾ ਧਰਮ ਨਹੀਂ। ਇਹ ਬਾਣੇ ਇਹਨਾਂ ਤੇ ਬਾਣੇ ਲੈ ਲੈਣੇ ਚਾਹੀਦੇ ਨੇ। ਇਹਨਾਂ ਨੂੰ ਇਹ ਪੰਥ ਨੂੰ ਬਦਨਾਮ ਕਰਦੇ ਨੇ, ਸਾਡੀ ਛਵੀ ਨੂੰ ਖਰਾਬ ਕਰ ਰਹੇ ਨੇ।
ਕਈ ਨਿਹੰਗ ਸਿੰਘ ਬੜੇ ਅਗਰੈਸਿਵ ਹੁੰਦੇ ਹੋਏ ਵੀ ਨਜ਼ਰ ਆਏ ਸੀਗੇ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਮੰਡੀ ਗੋਬਿੰਦਗੜ੍ਹ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ, ਮੁੰਡਾ ਨਸ਼ਾ ਕਰਦਾ ਸੀਗਾ, ਨਸ਼ਾ ਛਡਾਉਣਾ ਸੀਗਾ, ਮੰਨਿਆ ਨਹੀਂ, ਉਹਦੇ ਤੇ ਕਿਰਪਾਨ ਚਲਾਤੀ, ਗੁੱਟ ਵੜਤਾ ਉਹਦਾ। ਅਜਿਹਾ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਨੂੰ ਜੇਲ੍ਹ 'ਚ ਡੱਕਣਾ ਚਾਹੀਦਾ ਹੈ। ਮੈਂ ਤੁਹਾਨੂੰ ਕਹਾਂ ਕਿ ਰੋਜ਼ ਇਹੋ ਜਿਹੇ ਮਾਮਲੇ ਨੇ। ਰੀਸੈਂਟ ਇੱਕ ਮੰਨ ਲਓ ਨਸ਼ੇ 'ਚ ਟੁੱਥ ਬੰਦਾ ਪੈਸੇ ਮੰਗਦਾ, ਫਰਲਾ ਸਜਾਇਆ ਵਾ ਉਹਨੇ, ਜਿਹੜੇ ਬੈਠੇ ਨੇ ਇੱਥੇ, ਚਾਹੇ ਮੇਰੇ ਲਾਗੇ ਹੀ ਇੱਥੇ ਧਰਨੇ ਤੇ ਚੰਡੀਗੜ੍ਹ ਬੈਠੇ ਨੇ।
ਰਾਜਾ ਰਾਜ ਸਿੰਘ ਦੀ ਗੱਲ ਕਰ ਰਹੇ?
ਹਾਂ, ਮੈਂ ਉਸੇ ਦੀ ਗੱਲ ਕਰਦਾ। ਨਿਕੰਮੇ ਬੰਦੇ ਨੇ ਇਹ, ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਉਹ ਨਿਹੰਗ ਸਿੰਘ ਫਰਲੇ ਵਾਲਾ ਹੈ ਨੂਰਪੁਰ ਬੇਦੀ ਤੋਂ, ਠੀਕ ਹੈ, ਤੇ ਉਹ ਨਸ਼ੇ ਦੇ ਟੁੰਨ ਤੇ ਪੈਸੇ ਮੰਗਦਾ ਫਿਰਦਾ ਦੁਕਾਨਾਂ ਤੇ ਰੋਜ਼। ਉਹਦਾ ਕੰਮ ਆ, ਉਹਦੀ ਵੀਡੀਓ ਕਿੰਨੀ ਵਾਇਰਲ ਆ ਰਹੀ ਆ। ਇੱਕ ਮਹਾਂਕਾਲ ਦਾ ਰੂਪ ਆ ਫਰਲਾ, ਇੱਕ ਸਤਿਕਾਰਯੋਗ ਆ। ਅਜਿਹੇ ਲੋਕਾਂ ਨੂੰ ਤੁਸੀਂ ਕਿਉਂ ਫਰਲਾ ਦਿੰਦੇ ਹੋ? ਅਜਿਹੇ ਲੋਕਾਂ ਨੂੰ ਤੁਸੀਂ ਕਿਉਂ ਚੁੱਪ ਰਹਿੰਦੇ ਹੋ? ਅੱਜ ਕਿਸੇ ਦਾ ਤਲਾਕ ਦਾ ਕੋਈ ਮਸਲਾ ਆ ਜਾਵੇ, ਕੋਈ ਝਗੜਾ ਆ ਜਾਵੇ, ਅੱਜ ਕੋਈ ਕ੍ਰਾਈਮ ਕਰਕੇ ਆਵੇ। ਪਿੱਛੇ ਤੁਸੀਂ ਦੇਖਿਆ ਖਰੜ ਦੇ ਵਿੱਚ ਇੱਕ ਪੁਲਿਸ ਫੜਨ ਆਈ ਤੇ ਉਹਦੇ ਨਾਲ ਧੱਕਾ ਹੋਈ। ਜਦੋਂ ਤੁਸੀਂ ਪੁਲਿਸ ਨਾਲ ਗਏ ਤੇ ਤੁਸੀਂ ਝਗੜੋਗੇ ਤੇ ਫਿਰ ਤਾਂ ਦੋਨਾਂ ਦਾ ਇੱਕ ਅਜਿਹੀ ਜੀ ਸਾਡੀ ਵਰਦੀ ਆ, ਉਹ ਜੀ ਪੁਲਿਸ ਦੀ ਵਰਦੀ ਆ। ਉਹਨਾਂ ਦਾ ਸਤਿਕਾਰ ਜਿਹੜਾ ਹੈਗਾ ਪੁਲਿਸ ਦਾ, ਇਹ ਰੱਖਦੇ ਨਹੀਂ। ਫਿਰ ਕਦੇ ਕਿਸੇ ਦਾ ਗੁੱਟ ਵੱਢਤਾ, ਕਿਸੇ ਨੂੰ ਫਿਰ ਜਾ ਕੇ ਡਰਾਉਣਾ ਵੀ ਤੁਸੀਂ ਜੇ ਕਿਉਂ ਕਰਤਾ, ਤੁਸੀਂ ਬੇਅਦਬੀ ਕੀਤੀ ਇੱਕ ਦਾੜ੍ਹੀ ਕੱਟੀ ਹੋਈ ਬੰਦੇ ਦੀ। ਜਿਸ ਬੰਦੇ ਦੇ ਕੇਸ ਕਤਲ ਕਰੇ ਹੋਏ ਆ, ਉਹ ਬੰਦੇ ਦਾ ਕੋਈ ਝਗੜਾ ਚੰਡੀਗੜ੍ਹ ਵਿੱਚ ਹੋ ਜਾਂਦਾ ਤੇ ਆਫਟਰ that ਕੀ ਹੋ ਰਿਹਾ ਹੈਗਾ? ਉਹਦੀ ਪੱਗ ਉਤਰ ਗਈ। ਕਿਉਂ ਜੀ? ਜਿਹੜਾ ਬੰਦਾ ਜਦੋਂ ਨਾਈ ਦੀ ਦੁਕਾਨ ਤੇ ਬੈਠ ਕੇ ਦਾੜ੍ਹੀ ਉਹ ਕਟਵਾ ਲਈ, ਉਹਦੇ ਵਾਸਤੇ ਪੱਗ ਦੀ ਕੀ ਵੈਲਿਊ ਆ? ਸੋ ਇਹ ਸਿਰਫ ਮਸਲੇ ਲੱਭਦੇ ਨੇ ਆਪਣੇ ਆਪ ਨੂੰ ਚਰਚਾ 'ਚ ਲਿਆਉਣ ਵਾਸਤੇ। ਸੋ ਇਹ ਜਿਹੜਾ ਪਾਰਟ ਹੈ, ਇਹ ਬਿਲਕੁਲ ਮਾੜਾ ਪਾਰਟ ਹੈ ਇਹਨਾਂ ਲੋਕਾਂ ਦਾ। ਕਿਤੇ ਨਾ ਕਿਤੇ ਇਹਨਾਂ ਦੇ ਪਾਲੇ ਹੋਏ ਲੋਕ ਨੇ, ਮੈਂ ਪੰਜਾਬੀ 'ਚ ਕਹਾਂ, ਇਹਨਾਂ ਦੇ ਪਾਲੇ ਹੋਏ ਇਹ ਕੁੱਤੇ ਨੇ ਜਿਹੜੇ ਹਮੇਸ਼ਾ ਲੋਕਾਂ ਨੂੰ ਬਲੈਕਮੇਲ ਕਰਦੇ ਨੇ। ਇਹਨਾਂ ਵਾਸਤੇ ਇੱਕ ਇੱਕ ਜਗ੍ਹਾ ਉਹ ਹੈਗੀ ਜੇਲ੍ਹ। ਅਤੇ ਜਿਹੜੇ ਪੰਥ ਪਾਤਸ਼ਾਹ, ਜਿਹੜੇ ਅੱਛੀਆਂ ਜਿਨ੍ਹਾਂ ਜਥੇਬੰਦੀਆਂ ਦਾ ਮੈਂ ਨਾਮ ਲਿਆ, ਉਹ ਸਾਰਿਆਂ ਨੂੰ ਮੈਂ ਕਹਾਂਗਾ ਬੇਨਤੀ ਕਿ ਇਹਨਾਂ ਦੇ ਪ੍ਰਤੀ ਤੁਹਾਨੂੰ ਐਕਸ਼ਨ ਲੈਣਾ ਚਾਹੀਦਾ। ਜਿਹੜੇ ਅਜਿਹੇ ਲੋਕ ਨੇ, ਉਹਨਾਂ ਨੂੰ ਬਕਾਇਦਾ ਤੁਸੀਂ ਇੱਕ ਉਹਨਾਂ ਦੇ ਗਲ ਵਿੱਚ ਇੱਕ I card ਪਾਓ, ਪਤਾ ਚੱਲੇ ਕਿ ਜਿਹੜਾ ਇਹ ਜਿਹੜਾ ਮੰਨ ਲਓ ਬਾਣੇ ਵਾਲਾ ਬੰਦਾ, ਇਹ ਕਿਹਦਾ ਬੰਦਾ ਹੈਗਾ। ਸੋ ਸਾਡਾ ਇਹਨਾਂ ਨੇ ਕੌਮ 'ਚ ਜਲੂਸ ਕੱਢਿਆ ਵਾ। ਸਾਨੂੰ ਕਿਤੇ ਵੀ ਬਾਣੀ ਦਾ ਇਹਨਾਂ ਦਾ ਕੋਈ ਨਾਲ ਲੈਣ ਦੇਣ ਨਹੀਂ ਹੈਗਾ, ਨਾ ਕੋਈ ਸੇਵਾ ਨਾਲ ਆ। ਬਸ ਲੋਕਾਂ ਨੂੰ ਕਦੇ ਕਿਸੇ ਬਾਬੇ ਨੂੰ ਬਲੈਕਮੇਲ ਕਰ ਲਿਆ, ਕਦੇ ਕਿਸੇ ਬਾਬੇ ਨੂੰ। ਬਲੈਕਮੇਲਰਸ ਨੇ ਜਦੋਂ ਸਾਹਮਣੇ ਮਾਰਦਾ ਛਿੱਤਰ ਕੋਈ, ਫਿਰ ਖੇਤਾਂ 'ਚ ਨੂੰ ਭੱਜਦੇ ਨੇ।
ਸੋ ਬਿਲਕੁਲ ਜੇਕਰ ਗੱਲ ਕੀਤੀ ਜਾਵੇ, ਅੱਜ ਕੱਲ੍ਹ ਮਾਹੌਲ ਜੇਕਰ ਚੱਲ ਰਿਹਾ, ਪੰਜਾਬ ਦੀ ਨੌਜਵਾਨੀ ਦੂਜੇ ਪਾਸੇ ਜਾ ਰਹੀ ਹੈ। ਤੁਸੀਂ ਨਿਹੰਗ ਸਿੰਘਾਂ ਦੀ ਗੱਲ ਕਰ ਰਹੇ ਹੋ, ਨਿਹੰਗ ਸਿੰਘ ਤਾਂ ਨਿਹੰਗ ਸਿੰਘ, ਨੌਜਵਾਨ ਵੀ ਦੂਜੇ ਪਾਸੇ ਜਾ ਰਹੇ ਨੇ। ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਟੀ-ਸ਼ਰਟ ਪਾਈ ਹੁੰਦੀ ਹੈ, ਸੰਤ ਭਿੰਡਰਾਂ ਵਾਲੀ ਤਸਵੀਰ ਲੱਗੀ ਹੁੰਦੀ ਹੈ, ਮੂਹਰੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ, ਬੁਲਟ ਦੀ ਗੱਲ ਕੀਤੀ ਜਾਵੇ ਪਟਾਕੇ ਪਾ ਰਿਹਾ ਹੁੰਦਾ, ਸਲੈਂਸਰ ਕੱਢੇ ਹੁੰਦੇ ਆ, ਇਹੋ ਜਿਹੀ ਹੁੱਲੜਬਾਜ਼ੀ ਕੀਤੀ ਜਾਂਦੀ ਆ। ਪਰ ਅਸੀਂ ਤਾਂ ਉਸ ਧਰਮ ਨਾਲ ਸੰਬੰਧ ਰੱਖਦੇ ਨੇ ਜਿਹੜੇ ਗੁਰੂ ਸਾਹਿਬਾਨਾਂ ਨੇ ਹਿੰਦੂ ਧਰਮ ਦੀ ਰਾਖੀ ਦੇ ਲਈ ਸ਼ਹਾਦਤ ਦਿੱਤੀ, ਦਸਮ ਪਿਤਾ ਜੀ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ। ਇਹ ਕਿਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ ਫਿਰ? ਅਜਿਹਾ ਸਾਡਾ ਧਰਮ ਹੈ?
ਦੇਖੋ, ਸਿੱਖ ਕਦੇ ਵੀ ਕਿਸੇ ਨੂੰ ਡਰਾਉਂਦਾ ਨਹੀਂ, ਨਾ ਹੀ ਸਿੱਖ ਦੇ ਕੋ ਜਿਸ ਕੋ ਨਿਮਰਤਾ ਨਹੀਂ ਹੈ, ਜਿਸੇ ਕੋ ਸਹਿਜਤਾ ਨਹੀਂ ਹੈ, ਜਿਹਦੇ ਕੋ ਹਲੀਮੀ ਨਹੀਂ ਹੈ, ਉਹ ਸਿੱਖ ਨਹੀਂ ਹੋ ਸਕਦਾ।
ਇਹ ਜਿਹੜੇ ਲੋਕ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਲਾ ਕੇ, ਜਿਵੇਂ ਆਪ ਜੀ ਦੇ ਕਹਿਣ ਦੇ ਮੁਤਾਬਕ ਇਹ ਹੁੱਲੜਬਾਜ਼ੀਆਂ ਕਰਦੇ ਨੇ, ਇਹ ਸਿੱਖ ਨਹੀਂ ਹੈ, ਇਹ ਲਫੰਡਰ ਲੋਕ ਹੈ। ਇਹਨਾਂ ਦੇ ਕੋਲ ਡਰੈਸ ਜ਼ਰੂਰ ਹੈ, ਜਿਵੇਂ ਭੇਖਧਾਰੀ ਲੋਕਾਂ ਕੋਲ ਹੁੰਦੀ ਹੈ, ਬਹਿਰੂਪੀਏ ਕਹਿ ਸਕਦੇ ਆ ਤੁਸੀਂ। ਇਹਨਾਂ ਨੂੰ ਕਿਸੇ ਚੀਜ਼ ਦਾ ਗਿਆਨ ਨਹੀਂ, ਸਿਰਫ ਕੀ ਆ, ਬਦਮਾਸ਼ ਬਣਦੇ ਨੇ। ਇੱਕ ਦੂਜੇ ਨੂੰ ਅਗਰ ਕੋਈ ਆ ਕੇ ਅਮਨ ਸੂਦ ਵਰਗਾ ਉਹਨਾਂ ਨੂੰ ਨਾਲ ਹੱਥੋਂ ਪਾਈ ਹੁੰਦਾ, ਫਿਰ ਉਹਨੂੰ ਧਰਮ ਦਾ ਮੁੱਦੇ ਬਣਾ ਲੈਂਦੇ ਨੇ, ਜਦ ਕਿ ਇਹ ਲੋਕ ਨੇ ਸਾਡੇ ਧਰਮ ਦੇ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ। ਦੂਜਾ ਜਿਹੜਾ ਬਾਹਰ ਬੈਠੀਆਂ ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਖਾਲਿਸਤਾਨ ਨੂੰ ਪ੍ਰਮੋਟ ਕਰਦੀਆਂ ਨੇ, ਉਹ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਬਹੁਤ ਜਿਹੜੀ ਇਹਨੀ ਸਪੋਰਟ 'ਚ ਬੋਲਦੇ ਨੇ। ਇੱਕ ਇੱਕ ਵਿਅਕਤੀ ਜਿਹੜਾ ਅੱਜ ਕੋਈ ਵੀ ਮੰਨ ਲਓ ਸਪੋਜ਼ ਕੱਲ੍ਹ ਤੁਹਾਡੇ ਨਾਲ ਵੀਡੀਓ ਤੁਸੀਂ ਪਾਣੀ ਹੈ, ਨੀਚੇ ਤੁਸੀਂ ਦੇਖਿਓ ਮ ਅੰਮ੍ਰਿਤ ਛਕੇ ਵੇ ਹੋਣਗੇ, ਆਪਣੀਆਂ ਕਿੰਨੀਆਂ ਧੀਆਂ ਭੈਣਾਂ ਨਾਲ ਜੁੜੀਆਂ ਹੋਣਗੀਆਂ, ਉੱਥੇ ਵੀ ਗੰਦ ਬੋਲਦੇ ਨੇ। ਸਿੱਖ ਅਜਿਹਾ ਨਹੀਂ ਹੁੰਦਾ। ਸਿੱਖ ਦਾ ਕਿਰਦਾਰ ਦਾ ਨਾਮ ਸਿੱਖੀ ਹੈ, ਨਾ ਕਿ ਅਜਿਹੇ ਲੋਕਾਂ ਦੀ ਸ਼ਕਲ ਦੇਖ ਕੇ ਆਪਾਂ ਸਿੱਖ ਕਹੀਏ।
ਸੋ ਇਹਨਾਂ ਲੋਕਾਂ ਨੂੰ ਤੁਹਾਡੀ ਕੀ ਨਸੀਹਤ ਹੈ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਨੀਲਾ ਬਾਣਾ ਪਾ ਕੇ ਚੋਲੇ ਨੂੰ ਬਦਨਾਮ ਕਰਦੇ ਨੇ, ਬਲੈਕਮੇਲ ਕਰਦੇ ਨੇ, ਗਲਤ ਰਾਹ ਤੇ ਤੁਰ ਪਏ ਨੇ? ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੁੱਲੜਬਾਜ਼ੀਆਂ ਕਰਦੇ, ਤੁਹਾਡੀ ਕੀ ਨਸੀਹਤ ਹੈ?
ਮੈਂ ਤਾਂ ਜਿਹੜੇ ਚੰਗੇ ਲੋਕ ਨੇ, ਜਿਹੜੇ ਬਾਣੇ ਵਾਲੇ ਬਹੁਤ ਸਾਰੇ ਅਜਿਹੇ ਨੇ ਜਿਹੜੇ ਮੈਂ ਤੁਸੀਂ ਕਹਿ ਸਕਦੇ ਬਹੁਤ ਅੱਛੇ ਲੋਕ ਨੇ, ਐਜੂਕੇਟਡ ਲੋਕ ਨੇ, ਸਾਡੇ ਪੰਥ ਨੂੰ ਉਹਨਾਂ 'ਚ ਪਛਾਣ ਲੈਣੀ ਚਾਹੀਦੀ ਹੈ ਕਿ ਜਿਹੜੇ ਮਾੜੇ ਲੋਕ ਹੈ ਇਹਨਾਂ ਨੂੰ ਮੂੰਹ ਨਾ ਲਾਓ, ਜਿਹੜੇ ਚੰਗੇ ਲੋਕ ਨੇ ਉਹਨਾਂ ਨੂੰ ਅੱਗੇ ਲੈ ਕੇ ਆਈਏ, ਜਿਹੜੇ ਸਿੱਖੀ ਅਤੇ ਸਨਾਤਨ ਦੀ ਸਾਂਝੀ ਵਾਰਤਾ ਦੀ ਗੱਲ ਕਰਦੇ ਨੇ, ਜਿਹੜੇ ਪਿਆਰ ਦੀ ਇਤਫਾਕ ਦੀ ਗੱਲ ਕਰਦੇ ਨੇ, ਜਿਹੜੇ ਸਮਾਜ ਦੇ ਵਿੱਚ ਜਿਵੇਂ ਪ੍ਰੇਮਾਨੰਦ ਮਹਾਰਾਜ ਜੀ ਸੱਚ ਬੋਲਣ ਦਾ ਜਿਗਰਾ ਰੱਖਦੇ ਨੇ, ਜਿਹੜੇ ਇੱਦਾਂ ਜਿਗਰਾ ਰੱਖਦੇ ਨੇ ਉਹਨਾਂ ਦੀ ਗੱਲ ਕਰੀਏ। ਜਿਹੜੇ ਲੋਕ ਇੱਥੇ ਪਤਾ ਹੀ ਹੈ ਸਾਰਿਆਂ ਨੂੰ, ਲੋਕ ਇੱਥੇ ਤੱਕ ਪਤਾ ਚੱਲਿਆ ਹੈਗਾ, ਅੰਦਰ ਦੇ ਲੋਕ ਆ ਕੇ ਦੱਸ ਜਾਂਦੇ ਨੇ, ਇਹ ਤਾਂ ਲੋਕ ਠੇਕੇ ਵਾਲਿਆਂ 'ਤੇ ਵੀ ਮਹੀਨੇ ਲੈਂਦੇ ਨੇ। ਸੋ ਇਹਨਾਂ ਲੋਕਾਂ 'ਤੇ ਅਸੀਂ ਦੂਰ ਰਹੀਏ। ਇਹਨਾਂ ਦੇ ਅੰਗੇਸਟ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਕਾਰਵਾਈ ਆਉਂਦੀ ਹੈ, ਮੈਂ ਤੁਹਾਨੂੰ ਇਹੀ ਕਹਾਂਗਾ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਮੇਰਾ ਨੰਬਰ ਇਹਨਾਂ 'ਤੇ ਲੈ ਲਿਓ, ਤੁਹਾਨੂੰ ਪਾ ਦੇਣਗੇ ਬਾਇਓ 'ਚ। ਅਗਰ ਤੁਹਾਨੂੰ ਕੋਈ ਵੀ ਬਲੈਕਮੇਲ ਕਰਦਾ, ਤੁਹਾਨੂੰ ਕੋਈ ਗੈਂਗਸਟਰ, ਕੋਈ ਨਿਹੰਗ ਤੁਹਾਨੂੰ ਪਰੇਸ਼ਾਨ ਕਰਦਾ, ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਡੇ ਨਾਲ ਖੜਾਂਗਾ।
ਸੋ ਬਿਲਕੁਲ ਇਹ ਬਾਬਾ harjeet Rasulpur ਜਿਨ੍ਹਾਂ ਦਾ ਕਹਿਣਾ ਹੈ ਕਿ ਲਗਾਤਾਰ ਨਿਹੰਗ ਸਿੰਘਾਂ ਦੀ ਛਵੀ ਜਿਹੜੀ ਹੈ ਖਰਾਬ ਹੁੰਦੀ ਜਾ ਰਹੀ ਹੈ। ਇਸ ਦੇ ਪਿੱਛੇ ਰੀਜ਼ਨਸ ਇਹ ਬਣ ਰਹੇ ਨੇ, ਕੁਛ ਕੁ ਚੁਣਿੰਦਾ ਲੋਕ ਜਿਹੜੇ ਨੇ ਧਰਮ ਨੂੰ ਅਪਣਾ ਲੈਂਦੇ ਨੇ, ਨੀਲਾ ਬਾਣਾ ਪਾ ਲੈਂਦੇ ਨੇ, ਪਰ ਕਿਤੇ ਨਾ ਕਿਤੇ ਗਲਤ ਰਾਹਾਂ ਤੇ ਤੁਰ ਪਏ ਨੇ, ਗਲਤ ਚੀਜ਼ਾਂ ਕਰਦੇ ਨੇ, ਬਲੈਕਮੇਲਿੰਗ ਦਾ ਕੰਮ ਕਰਦੇ ਨੇ, ਇਸ ਦੇ ਨਾਲ ਹੀ ਕਮਜ਼ੋਰ ਦੇ ਉੱਤੇ ਅੱਤਿਆਚਾਰ ਕਰਦੇ ਨੇ। ਸੋ ਇਹਨਾਂ ਦੀ ਇਹੀ ਨਸੀਹਤ ਹੈ ਕਿ ਇਹਨਾਂ ਲੋਕਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਤੇ ਜਿਹੜੇ ਵੀ ਲੋਕ ਨੇ ਸਮਾਜ ਦੇ ਵਿੱਚ ਉਹਨਾਂ ਨੂੰ ਜਿਹੜਾ ਆ ਅਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ। ਕੈਮਰਾਮੈਨ ਗੁਰਦੀਪ ਦੇ ਨਾਲ ਮੈਂ ਵਿਵੇਕ ਰਾਜ, nirpakh post.